ਅ ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਹੋਈਆਂ ਹੈਗੀਆਂ ਕਿ ਜਿਹੜੇ ਸਮਗਲਰਸ ਜਿਹੜੇ ਆਪਣੇ ਬਹੁਤ ਜ਼ਿਆਦਾ ਸਰਗਰਮ ਹੋਗੇ ਸੀ ਤੇ ਚਿੱਟੇ ਦਾ ਜਿਹੜਾ ਹੈਗਾ ਕਾਫੀ ਪੰਜਾਬ 'ਚ ਪ੍ਰਭਾਵ ਪੈ ਗਿਆ ਸੀ ਤੇ ਹੁਣ ਵਾਰਗੇਸ ਡਰੱਗਸ ਨੂੰ ਲੈ ਕੇ ਜਿਹੜੇ ਅਸੀਂ ਚੱਲੇ ਆ ਤੇ ਡੀਜੀ ਸਰ ਦੀ ਪੰਜਾਬ ਗਵਰਨਮੈਂਟ ਦੀ ਇਨਸਟਰਕਸ਼ਨ ਜਿਹੜਾ ਹੈਗਾ ਪਰ ਡੈਮੋਲੇਸ਼ਨਸ ਮਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ ਜਿਹਦੇ 'ਚ ਸਭ ਤੋਂ ਪਹਿਲਾਂ ਲੁਧਿਆਣਾ ਤੋਂ ਆਗਾਜ਼ ਹੋਇਆ ਸੀ ਅਸੀਂ ਜਿਹੜਾ ਹੈਗਾ ਇਹ ਡਰੱਗਸ ਦੇ ਖਿਲਾਫ ਜਿਹੜੀ ਡੈਮੋਲੇਸ਼ਨ ਦੀ ਮਹਿੰਮ ਹੈਗਾ ਇਹਦੇ ਚ ਸਾਡੀ ਸੈਕਿੰਡ ਡੈਮੋਲੇਸ਼ਨ ਹੈਗੀ ਆ ਪਹਿਲਾਂ ਇੱਕ ਬਹੁਤ ਸਮਗਲਰ ਸੀਗਾ ਕਾਫੀ ਵੱਡਾ ਉਹਦੀ ਕੀਤੀ ਸੀ ਤੇ ਹੁਣ ਅੱਜ ਅਸੀਂ ਫਾਜ਼ਿਲਕਾ ਦੇ ਸ਼ਹਿਰ ਅਰਨੀ ਵਾਲੇ ਦੇ ਵਿੱਚ ਸਰੋਜ ਰਾਣੀ ਹੈਗੀ ਤੇ ਰਾਣੀ ਤੇ ਬੱਗਾ ਸਿੰਘ ਜਿਹੜੇ ਦੋਨੋਂ ਨੇ ਇਹਨਾਂ ਤੇ ਵੱਖ-ਵੱਖ ਜਿਹੜੇ ਹੈਗੇ ਆ ਕੇਸ ਰਜਿਸਟਰ ਹੈਗੇ ਵੱਖ-ਵੱਖ ਫੈਂਸਸ ਨੇ ਵਿੱਚ ਹੀ ਜਿਹੜੇ ਹੈਗੇ ਆ ਨਾਰਕੋਟਿਕਸ ਦੇ ਤੇ ਇਹ ਜਿਹੜਾ ਬੱਗਾ ਸਿੰਘ ਹੈ ਇਹ ਕੁਛ ਦਿਨ ਤੋਂ ਲਾਪਤਾ ਹੋਇਆ ਹੋਇਆ ਤੇ ਇਹਨਾਂ ਨੇ ਜਿਹੜਾ ਇੱਥੇ ਘਰ ਆਪਣਾ ਬਣਾਇਆ ਤੇ ਕੁਛ ਹੁਣ ਆਪਣਾ ਕੰਸਟਰਕਸ਼ਨ ਕਾਫੀ ਕਰ ਲਈ ਸੀਗੀ ਤੇ ਨਵਾਂ ਘਰ ਬਣਾ ਰਿਆ ਸੀਗਾ ਸੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਅ ਸਮਗਲਰਸ ਦੀ ਮੁਹਿੰਮ ਦੇਮ ਜਿਹੜਾ ਅੱਜ ਅਸੀਂ ਜਿਹੜਾ ਹੈਗਾ ਅੱਜ ਇੱਥੇ ਸਾਰੇ ਫੋਰਸ ਨਾਲ ਇਕੱਠੇ ਹੋ ਕੇ ਸਾਰੇ ਐਡਮਿਨਿਸਟ੍ਰੇਸ਼ਨ ਨਾਲ ਆ ਕੇ ਅੱਜ ਅਸੀਂ ਦੀ ਜਿਹੜਾ ਹੈਗਾ ਡਿਮੋਲਿਸ਼ ਕੀਤਾ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਆਲਰੇਡੀ ਤੁਸੀਂ ਦੇਖਿਆ ਹੈਗਾ ਸੋ ਮੇਰੀ ਸਾਰਿਆਂ ਨੂੰ ਪ੍ਰੈਸ ਦੇ ਰਾਈ ਇਹਹੀ ਫੀਲ ਹੈ ਕਿ ਆਪਾਂ ਜੋ ਇਹ ਵਾਰਗੇਸ ਡਰੱਗ ਇਹਦੇ ਚ ਜਿਹੜਾ ਹੈਗਾ ਪਬਲਿਕ ਨੂੰਸ ਤੇ ਪ੍ਰੈਸ ਨੂੰ ਆਪਣਾ ਜਿਹੜਾ ਹੈਗਾ ਸਾਥ ਇਹ ਮਿਲ ਕੇ ਚੱਲਣਾ ਚਾਹੀਦਾ ਹੈ ਜਦੋਂ ਆਪਾਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ ਫੇਰ ਹੀ ਆਪਾਂ ਜਿਹੜੀ ਹੈਗੀ ਹੈ ਇਸ ਕੋਡ ਨੂੰ ਕੱਟ ਸਕਾਂਗੇ ਕਿਉਂਕਿ ਇਕੱਲੇ ਪੁਲਿਸ ਨਾਲ ਜਾਂ ਇਕੱਲਾ ਕਿਸੇ ਦੇ ਨਾਲ ਅੱਜ ਤੱਕ ਵੀ ਜਿਹੜੀ ਹੈਗੀ ਆ ਮਹਿੰਮ ਕਾਮਯਾਬ ਨਹੀਂ ਹੋਈ ਜਦ ਤੱਕ ਲੋਕ ਤੇ ਸਾਰੇ ਆਪਾਂ ਪਰੇ ਸਾਕੇ ਇਕੱਠੇ ਨਹੀਂ ਹੁੰਦੇ ਇੱਕ ਪਲੇਟਫਾਰਮ 'ਤੇ ਹਾਂਜੀ ਇਹ ਦੋਨੋਂ ਦੀ ਇਕੱਠੀ ਸੀਗੀ ਜੀ 파ਟਨਰ ਸੀਗੇ ਇਹ ਤੇ ਇਸ ਕਰਕੇ ਇਹਨਾਂ ਦਾ ਜਿਹੜਾ ਹੈਗਾ ਜਦੋਂ ਪਤਾ ਲੱਗਿਆ ਵੀ ਇਹ ਚੱਲ ਰਿਹਾ ਨਸ਼ਿਆਂ ਦੇ ਮਹਿੰਮ ਦੌਰਾਨ ਤਾਂ ਉਸ ਟਾਈਮ ਇਹ ਜਿਹੜਾ ਹੈਗਾ ਉਦੋਂ ਦਾ ਲੰਬਤ ਹੋਇਆ ਪਿਆ ਹੈਗਾ ਸੋ ਇਸ ਕਰਕੇ ਅੱਜ ਜਿਹੜਾ ਅਸੀਂ ਇਹਨੂੰ ਡਿਮੋਲਿਸ਼ ਕੀਤਾ ਤੇ ਐਂ ਸਾਡੀ ਇਹ ਮਹਿੰਮ ਚੱਲਦੀ ਰਹੂਗੀ ਜਿਨੇ ਜਿਹੜੇ ਜਿਹੜੇ ਸਮਗਲਰਸ ਨੇ ਕੂਰੀਅਰਸ ਨੇ ਇਹਨਾਂ ਨੂੰ ਉਹੀ ਰਹਿਤਾ ਕਿ ਉਹ ਸਰੈਂਡਰ ਕਰਦੇਨ ਮੈਂ ਤਾਂ ਅਦਰਵਾਈਜ਼ ਜਿਹੜਾ ਹੈਗਾ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਚੰਗਾ ਨਹੀਂ ਹੋਊਗਾ ਅਸੀਂ ਨਹੀਂ ਚਾਹੁੰਦੇ ਹੈਗੇ ਕਿਸੇ ਨੂੰ ਜਿਹੜਾ ਹੈਗਾ ਉਹਦੇ ਖਿਲਾਫ ਕਾਰਵਾਈ ਕਰਨੀ ਪਰ ਮੌਕਾ ਜਰੂਰ ਦਿੱਤਾ ਗਿਆ ਸੋ ਇਸ ਕਰਕੇ ਹੁਣ ਬਹੁਤ ਜ਼ਿਆਦਾ ਜਿਹੜਾ ਹੈਗਾ ਮੌਕਾ ਨਹੀਂ ਮਿਲਣਾ ਹੁਣ ਅਸੀਂ ਜਿਹੜਾ ਹੈਗਾ ਇਸ ਨੂੰ ਬਹੁਤ ਸਖਤੀ ਨਾਲ ਲੈ ਰਹੇ ਹਾਂ ਤੇ ਇਸ ਮੁਹਿੰਮ ਨੂੰ ਐਂ ਕੰਟੀਨਿਊ ਰੱਖਾਂਗੇ